ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਨੀ ਆ। ਗੱਭਣ ਵੱਛੀ ਆ ਸੱਜਣੋ, ਟਿੱਪ ਕੇ ਤਸੱਲੀ ਕਰਕੇ ਭਾਵੇਂ ਵੀਡੀਓ ਕਾਲ ਤੇ ਵੀ ਤਪਾ ਲਿਓ ਜਿਹਨੇ ਦੂਰੋਂ ਆਉਣਾ ਹੈ।
ਵੀਰ ਜੀ, ਭਾਰ ਪਿੱਛੇ ਦੀ ਫੁੱਲ ਗਰੰਟੀ ਹੋਊ।
ਭਾਰ ਪਿਛੇ ਦੀ ਥਣਾਂ ਦੀ ਫੁੱਲ ਗਰੰਟੀ। ਪਹੁੰਚਣਾ ਪਊਗਾ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਸਾਹਿਬ। ਅਰਸ਼ ਕੋਲ ਪਹੁੰਚੇ ਆ, ਬਣੇ ਰਹੋ ਅੰਤ ਤੱਕ, ਕਰਦੇ ਆ ਗੱਲ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਬੜੀ ਕਿਰਪਾ ਤੁਹਾਡੀ,
ਕਿੱਦਾਂ ਏ? ਦਿਨ ਪੈ ਗਏ, ਪਹੁੰਚਿਆ ਨਹੀਂ ਗਿਆ, ਮਾਫ ਕਰਨਾ ਹਨਾ।
ਤੁਹਾਡੀ ਮਿਹਰ ਚਾਹੀਦੀ।
ਸਮਾਂ ਹੀ ਇਦਾਂ ਦਾ ਬਾਈ, ਕਾਰੋਬਾਰ ਵਿੱਚ ਕੋਈ ਨਾ ਕੋਈ ਪਿਆ ਹੀ ਰਹਿੰਦਾ।
ਹਾਂਜੀ।
ਤੇ ਬਾਈ ਅਰਸ਼, ਇੱਕ ਵਾਰ ਐਡਰੈਸ ਕਰਾ ਦੇ ਨੋਟ।
ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਮੋਬਾਈਲ ਨੰਬਰ ਬਾਈ?
ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਤੇ ਪਹਿਲਾ ਸੂਆ, ਦਿਨ ਹਫਤਾ ਖੰਡ ਲੈ ਜੂ ਨਾ?
ਹਾਂਜੀ, ਪਹਿਲਾ ਸੂਆ ਦੰਦਾਂ ਜਾਂ ਵੱਛੀ ਦਾ ਦੰਦਾਂ ਜਾਂ।
ਠੀਕ ਹੈ। ਤੇ ਤੋਰ ਦੇ ਮੇਰਾ ਬਾਈ, ਹੈ ਪਰਾਂ ਨੂੰ ਤੋਰ ਦੇ। ਵੈੜ ਸੱਜਣੋਂ ਪਹਿਲਾ ਸੂਆ ਹੀ ਬਾਈ ਕਹਿੰਦਾ, ਬਾਕੀ ਦੁੱਧ ਦਾ ਅੰਦਾਜ਼ਾ ਲਾਇਓ ਆਪ ਹੀ, ਜੈਸ ਵੈੜ ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਲਓ ਜੀ,
ਸੰਧੂ ਸਾਹਿਬ, ਨਿੱਧਰੇ ਰੱਸਾ ਸੁੱਟ ਕੇ ਚੋਈ ਜਾਓ, ਵਿਖਾਈਏ ਸਟਾਈਲ, ਸਟਾਈਲ ਵਿਖਾਈਏ।
ਇਹ ਸੀਲ ਆ ਨਾ, ਸਿੰਘ ਹੈਗੇ, ਬਾਕੀ ਸ਼ਾਹੀ ਵਾਲ ਜਾਂ ਸੀਲ ਆ।
ਦੇਖੋ ਸੰਧੂ ਸਾਹਿਬ,
ਕਈ ਹੁੰਦੀਆਂ ਥੋੜੀਆਂ ਜਿਹੀਆਂ ਤੇਜ਼ ਹੁੰਦੀਆਂ, ਗਰਮ ਹੁੰਦੀਆਂ ਇਹ ਹਨਾ।
ਸੰਧੂ ਸਾਹਿਬ ਇੱਧਰ,
ਇਹਦੇ ਉੱਤੇ ਤਾਂ ਰੱਬ ਦਾ ਨਾਂ ਹੀ ਆ।
ਇੱਥੋਂ ਉੱਤੇ ਰੱਬ ਦਾ ਨਾਂ ਹੀ ਹੈ।
ਹਾਂ ਨਾ ਬਾਈ,
ਇਹ ਚੱਡਾ ਵਿਖਾਓ ਸੰਧੂ ਸਾਹਿਬ, ਕਰਮਾਂ ਵਾਲੇ ਭਾਵੇਂ ਨਿੱਧਰੇ ਸੁੱਟ ਕੇ ਚੋਈ ਜਾਓ।
ਵਾਹ ਵਾਹ, ਪਸਮਾ ਨਾ ਦਈ ਇਹਨੂੰ, ਬੰਨ ਦੇ ਪਤੰਦਰਾ, ਬਸ ਕਰ।
ਸੀਲਿੰਗਾਂ ਸੰਧੂ ਸਾਹਿਬ ਮੰਨੀਆਂ ਮੈਂ, ਬਾਕੀ ਗੋਹਾ ਹੀ ਆ ਤੇ ਗੋਲਾ ਹੀ ਆ, ਗੋਲਾ ਹੀ।
ਵਾਕਿਆ ਯਾਰ ਸੀਲ ਪੂਰੀ ਹੈ, ਚੱਲ ਜੀਂਦੀ ਰਵੇ ਬੰਨ।
ਇਹ ਜਿੰਨੀ ਬਣੂ ਬਹੁਤ ਸੰਧੂ ਸਾਹਿਬ, ਢਿੱਲਾ ਢੁੱਲਾ ਵੇਖੋ ਵੱਛੀ ਤੋਂ ਆ, ਜਿੰਨੇ ਵੀਰ ਨੇ ਘਰੇ ਚੋਣ ਨੂੰ ਲੈਣੀ ਹੈ ਨਾ, ਬਹੁਤ ਜ਼ਿਆਦੀ ਚੰਗੀ।
ਹਾਂ ਹਾਂ, ਓਕੇ, ਵਧੀਆ ਰੇਟ ਜਾਇਜ਼ ਹੈ ਨਾ।
ਹਾਂਜੀ ਸੰਧੂ ਸਾਹਿਬ, ਹਾਂ
ਇੰਨਾ ਕੁ ਰੇਟ ਦਾ ਕੀ ਆਉਣਾ ਜਿੰਨਾ ਕੁ ਤੂੰ ਕਰਨਾ। ਫਿਕਸ ਇੱਕੋ ਹੀ ਕਰਦੇ ਅੱਜ, ਇੱਕੋ ਹੀ
ਇੱਕੋ ਹੀ ਸੰਧੂ ਸਾਹਿਬ, ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਤੀਹ ਹਜ਼ਾਰ ਦੀ ਵੱਛੀ ਨਾਲ ਹੀ ਸੌ ਰੁਪਈਆ ਛੋੜ ਹੀ ਹੋਣੀ, ਦਸ ਵੀਹ ਰੁਪਈਏ।
ਜੈਸ ਨੋ ਹੀ ਕਰਦੇ ਤੀਹ ਹਜ਼ਾਰ ਦੀ ਹਨਾ। ਲਓ ਸੱਜਣੋ, ਤੀਹ ਹਜ਼ਾਰ ਦੀ ਜੈਸ ਤੇ ਨੋ ਹੀ ਹੋਣੀ ਆ।
ਸੰਧੂ ਸਾਹਿਬ ਇੱਧਰ
ਹੂੰ, ਵਾਹ, ਥਣ ਚੰਗਾ ਹਨਾ।
ਬਹੁਤ ਜ਼ਿਆਦਾ ਚੰਗੀ।
ਲਓ ਜੀ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।